ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕੜੀ ਪਕੌੜਾ। ਦੇਖ ਲਓ, ਸਾਉਣ ਤੋਂ ਪਹਿਲਾਂ ਦੀ ਬਣਾਈ ਹੋਈ ਹੈ ਕੜੀ। ਆਪਾਂ ਡੇਢ ਮਹੀਨੇ ਬਾਅਦ, ਤਕਰੀਬਨ ਡੇਢ ਮਹੀਨੇ ਹੀ ਹੋ ਗਿਆ ਹਨਾ ਕੜੀ ਬਣਾਈ ਨੂੰ, ਤੇ ਆਪਾਂ ਦੁਬਾਰਾ ਅੱਜ ਜਿਹੜਾ ਹੈਗਾ ਕੜੀ ਬਣਾਉਣ ਲੱਗੇ ਡੇਢ ਮਹੀਨੇ ਬਾਅਦ, ਆਲ ਪਕੌੜੇ ਵਾਲੀ ਕੜੀ। ਇਹ ਆਪਾਂ ਦੋ ਪਿਆਜ਼ ਆ ਜਿਹੜੇ ਵੱਡੇ ਸਾਈਜ਼ ਦੇ, ਸੌਰੀ, ਕੱਟ ਲਏ ਨੇ ਲੰਮੇ ਲੰਮੇ, ਆਪਾਂ ਇਹਨਾਂ ਨੂੰ ਕੱਟਿਆ ਆ। ਤੇ ਇਹ ਆਪਾਂ ਦੋ ਪਿਆਜ਼ ਆਪਾਂ ਜਿਹੜੇ ਵੱਡੇ ਸਾਈਜ਼ ਦੇ ਆ ਤੜਕੇ ਵਾਸਤੇ ਬਰੀਕ ਕੱਟੇ ਨੇ। ਤੇ ਆਲੂ ਆ ਜਿਹੜੇ ਆਪਾਂ ਨੇ ਦੋ ਤਿੰਨ ਲਏ ਸੀ, ਇਹ ਵੀ ਬਰੀਕ ਬਰੀਕ ਆਪਾਂ ਕੱਟ ਕੇ ਰੈਡੀ ਕਰ ਲਏ ਆ। ਤੇ ਅੱਧੇ ਕੁ ਆਲੂ ਆਪਾਂ ਜਿਹੜੇ ਹੈਗੇ ਪਕੌੜਿਆਂ 'ਚ ਪਾ ਲਾਂਗੇ। ਇਹ ਪਕੌੜੇ ਕਾਫੀ ਨਿਕਲਣਗੇ, ਕੁਛ ਬੱਚੇ ਖਾ ਲੈਣਗੇ, ਫਿਰ ਨਾ ਉਹ ਕੜੀ 'ਚ ਪਾਉਣ ਵਾਲ ਨੂੰ ਜਿਹੜੇ ਮੈਂ ਰੱਖਦੀ ਆ ਉਹ ਵੀ ਖਾ ਲੈਂਦੇ ਨੇ, ਠੀਕ ਹੈ। ਤੇ ਇਹ ਜਿਹੜੇ ਆਲੂ ਬਚ ਗਏ ਨੇ, ਮਤਲਬ ਇੱਕ ਆਲੂ ਆਪਾਂ ਵੱਡੇ ਸਾਈਜ਼ ਦੇ ਸੀਗੇ ਆਲੂ, ਏਡੇ ਏਡੇ ਵੱਡੇ ਵੱਡੇ ਸੀਗੇ, ਠੀਕ ਆ। ਤਾਂ ਉਹ ਇੱਕ ਆਲੂ ਆਪਾਂ ਵਿੱਚ ਪਾ ਲਿਆ ਤੇ ਇੱਕ ਆਪਣਾ ਜਿਹੜਾ ਹੈਗਾ ਇਹ ਰੱਖਿਆ ਹੋਇਆ ਆ, ਵੈਸੇ ਦੂਸਰੇ ਲੋਟ ਪਾਵਾਂਗੇ ਹਨਾ। ਤੇ ਇਹਦੇ ਵਿੱਚ ਹੁਣ ਪਾਉਣੇ ਆਪਾਂ ਬੇਸਣ। ਬੇਸਣ ਮੈਂ ਦੇਖ ਲਾਂ ਇੱਕ ਮਿੰਟ। ਲਓ ਜੀ, ਲੋੜ ਅਨੁਸਾਰ ਮੈਂ ਬੇਸਣ ਆ ਜਿਹੜਾ ਇਹਦੇ ਵਿੱਚ ਪਾ ਲਿਆ ਆ। ਤੇ ਹੁਣ ਆਪਾਂ ਪਾ ਦਿੰਦੇ ਹਾਂ ਲੂਣ ਮਿਰਚ। ਹਰੀ ਮਿਰਚ ਨਹੀਂ ਮੈਂ ਪਾਉਂਦੀ, ਫਿਰ ਨਾ ਪਕੌੜਿਆਂ ਦੇ ਵਿੱਚ ਉੱਦਾਂ ਪਾਵਾਂਗੇ ਕੜੀ ਵਿੱਚ, ਪਰ ਪਕੌੜਿਆਂ 'ਚ ਨਹੀਂ ਪਾਉਂਦੀ ਮੈਂ ਹਰੀਆਂ ਮਿਰਚਾਂ। ਜੇ ਜੇ ਇਕੱਲੇ ਪਕੌੜੇ ਉੱਦਾਂ ਕੱਢਣ ਫਿਰ ਮੈਂ ਪਾ ਵੀ ਲਈਦੀਆਂ, ਪਰ ਫਿਲਹਾਲ ਆਪਾਂ ਇਹਦੇ 'ਚ ਨਹੀਂ ਪਾਉਂਦੇ ਹੈਗੇ। ਆਪਾਂ ਅੱਧਾ ਕੁ ਚਮਚਾ ਹਲਦੀ ਦਾ ਪਾ ਲਿਆ, ਪੌਣਾ ਚਮਚਾ ਆਪਾਂ ਲਾਲ ਮਿਰਚ ਪਾਊਡਰ ਪਾ ਲਈ, ਤੇ ਇੱਕ ਚਮਚਾ ਆਪਾਂ ਨਮਕ ਦਾ ਪਾ ਲਿਆ, ਕਿਉਂਕਿ ਜੇ ਪਕੌੜੇ ਕਰਾਰੇ ਹੋਣਗੇ ਫੇਰ ਹੀ ਹਨਾ ਵਧੀਆ ਲੱਗਣਗੇ। ਤੇ ਉਧਰ ਆਪਣਾ ਜਿਹੜਾ ਹੈਗਾ ਆ ਤੇਲ ਵੀ ਧਰਿਆ ਹੋਇਆ ਗਰਮ ਹੋਣ ਵਾਸਤੇ। ਤੇ ਮੈਂ ਲਿਆਵਾਂ ਪਾਣੀ ਦਾ ਕੱਪ ਭਰ ਕੇ। ਸਿਮ ਕਰ ਦਿਆਂ ਗੈਸ, ਕਿਉਂਕਿ ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ। ਇਹਨਾਂ ਨੂੰ ਪਹਿਲਾਂ ਇਦਾਂ ਹੀ ਮਿਕਸ ਕਰ ਲੈਂਦੇ ਹਾਂ, ਕਿਉਂਕਿ ਪਿਆਜ਼ਾਂ ਨੇ ਪਾਣੀ ਜਿਹੜਾ ਛੱਡਣਾ ਆ, ਧੋਤੇ ਆ ਨੇ ਬਾਕੀ, ਤੇ ਫਿਰ ਉਹਨਾਂ ਨੂੰ ਜਿਹੜਾ ਪਾਣੀ ਪੂਣੀ ਲੱਗਿਆ ਹੁੰਦਾ ਆ ਧੋਣ ਨਾਲ, ਤੁਹਾਨੂੰ ਪਤਾ ਹੀ ਹੈ ਹਨਾ, ਗਿੱਲੇ ਹੁੰਦੇ ਆ, ਤੇ ਫਿਰ ਉਹ ਵੇਸਣ ਆ ਜਿਹੜਾ ਆਪਦੇ ਵਿੱਚ ਜਿਹੜਾ ਹੈਗਾ ਸੋਖ ਲੂਗਾ ਪਾਣੀ ਨੂੰ। ਥੋੜ੍ਹਾ ਜਿਹਾ ਪਾਣੀ ਆਪਾਂ ਪਾ ਲੈਂਦੇ ਹਾਂ। ਬੇਸਣ ਥੋੜ੍ਹਾ ਜਿਹਾ ਘੱਟ ਆ, ਆਪਾਂ ਹੋਰ ਪਾ ਲੈਂਦੇ ਇਹਦੇ ਵਿੱਚ। ਬੇਸਣ ਨਾ ਮੈਂ ਛਾਣ ਕੇ ਰੱਖ ਲੈਣੀ ਹੁੰਦੀ ਆ, ਕਿਉਂਕਿ ਬਾਰ-ਬਾਰ ਛਾਨਣ ਨਾਲੋਂ ਨਾ ਤੇ ਇਕੱਠਾ ਹੀ ਛਾਨਿਆ ਹੋਵੇ, ਰੱਖਿਆ ਹੋਵੇ ਛਾਣ ਕੇ ਤੇ ਵਧੀਆ ਰਹਿੰਦਾ ਵਾ।
ਵੇਸਣ ਦਾ ਆਪਾਂ ਯੂਜ਼ ਕਰਦੇ ਹੀ ਰਹਿੰਦੇ ਹਾਂ ਹਨਾ, ਕੜੀ ਬਣਾ ਲਈ, ਪਕੌੜੇ ਬਣਾ ਲਏ, ਪੂੜੇ ਬਣਾ ਲਏ, ਪੂੜੇ ਜਾਂ ਕਹਿ ਲਓ ਕੀ ਕਹਿੰਦੇ ਹੁੰਦੇ ਆ, ਇੱਦਾਂ ਕੁਛ ਨਾ ਕੁਛ ਵੇਸਣ ਦਾ ਤਾਂ ਬਣਦਾ ਹੀ ਰਹਿੰਦਾ ਹਨਾ। ਤੇ ਫਿਰ ਆਪਾਂ ਛਾਣ ਕੇ ਹੀ ਰੱਖ ਦਈਦਾ ਆ। ਲਓ ਵੀ ਇਹ ਵੀ ਆਪਣਾ ਜਿਹੜਾ ਬੈਟਰ ਆ ਤਿਆਰ ਹੋ ਗਿਆ। ਮੈਂ ਜ਼ਿਆਦਾ ਨਾ ਇਹ ਢਿੱਲੇ ਨਹੀਂ ਕਰਦੀ ਹੁੰਦੀ ਬੈਟਰ ਇਹਦਾ, ਜਦੋਂ ਮੈਂ ਪਕੌੜੇ ਕੱਢਾਂ ਨੋਰਮਲ ਜਿਹਾ ਰੱਖਦੀ ਹੁੰਦੀ ਹਾਂ। ਲਓ ਇਹ ਆਪਣਾ ਤਿਆਰ ਆ। ਤੇ ਹੁਣ ਆਪਾਂ ਨੋਰਮਲ ਜਿੱਦਾਂ ਪਕੌੜੇ ਕੱਢੀ ਦੇ ਆ, ਇਹਦੇ ਕੱਢਾਂਗੇ ਪਕੌੜੇ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ ਤੇ ਆਪਾਂ ਨਾ ਜਿਹੜੇ ਆਮ ਪਕੌੜੇ ਆਪਾਂ ਖਾਣ ਲਈ ਕੱਢਦੇ ਉਹਨਾਂ ਨਾਲੋਂ ਥੋੜ੍ਹੇ ਜਿਹੇ ਜਿਹੜੇ ਹੈਗੇ ਆ ਇਹ ਛੋਟੇ ਪਕੌੜੇ ਪਾਵਾਂਗੇ, ਕਿਉਂਕਿ ਕੜੀ ਵਿੱਚ ਛੋਟੇ ਛੋਟੇ ਹੀ ਵਧੀਆ ਲੱਗਦੇ ਆ। ਤੁਸੀਂ ਆਲੂ ਪਿਆਜ਼ ਦਾ ਮਟੀਰੀਅਲ ਘੱਟ ਕਰਨਾ ਹੋਇਆ ਘੱਟ ਕਰ ਲਿਓ, ਪਰ ਮੈਂ ਜ਼ਿਆਦਾ ਹੀ ਰੱਖੂੰਗੀ। ਇਕੱਲੇ ਵੇਸਣ ਦੇ ਵੀ ਪਕੌੜੇ ਕੱਢ ਸਕਦੇ ਹੋ ਬਿਨਾਂ ਕੋਈ ਆਲੂ ਪਿਆਜ਼ ਪਾਏ, ਉਹ ਵੀ ਬਹੁਤ ਵਧੀਆ ਬਣਦੇ ਆ। ਲਓ ਜੀ, ਇਹਨਾਂ ਨੂੰ ਆਪਾਂ ਪਕਾ ਲੈਂਦੇ ਆ। ਇਹਨਾਂ ਦੀ ਥਾਲੀ ਥਾਲੀ 'ਚ ਕੱਢ ਲਾਂਗੇ। ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ ਪਕੌੜਿਆਂ ਨੂੰ। ਲਓ ਜੀ, ਪਕੌੜੇ ਆ ਜਿਹੜੇ ਆਪਣੇ ਪੱਕ ਗਏ, ਆਪਾਂ ਇਹਨਾਂ ਨੂੰ ਕੱਢ ਲੈਣਾ ਆ। ਤੇ ਇਸੇ ਤਰ੍ਹਾਂ ਸਾਰੇ ਪਕੌੜੇ ਆਪਾਂ ਬਣਾ ਕੇ ਜਿਹੜੇ ਤਿਆਰ ਕਰ ਲੈਣੇ ਆ। ਸਾਰੇ ਇਸੇ ਤਰ੍ਹਾਂ ਆਪਾਂ ਬਣਾ ਕੇ ਜਿਹੜੇ ਤਿਆਰ ਕਰ ਲਾਂਗੇ ਤੇ ਫਿਰ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ। ਇਹ ਪਕੌੜੇ ਕੱਢ ਕੇ ਤਿਆਰ ਕਰ ਲਈਏ ਪਹਿਲਾਂ। ਲਓ ਜੀ, ਪਕੌੜੇ ਆਪਾਂ ਸਾਰੇ ਕੱਢ ਕੇ ਆ ਜਿਹੜੇ ਤਿਆਰ ਕਰ ਲਏ ਨੇ।
ਤੇ ਤੇਲ ਆਪਣਾ ਗਰਮ ਆ, ਇਹ ਬਚ ਗਿਆ ਜਿਹੜਾ ਹਨਾ, ਉਹੀ ਤੇਲ ਆ। ਤੇ ਇਹ ਆਪਾਂ ਦੋ ਪਿਆਜ਼ ਆ ਵੱਡੇ ਸਾਈਜ਼ ਦੇ ਕੱਟੇ, ਇਹ ਵਿੱਚ ਪਾ ਦਿਆਂਗੇ। ਪਾਉਣਾ ਜੀਰਾ ਵੀ ਆ, ਪਰ ਜੀਰਾ ਮੈਂ ਤਾਂ ਨਹੀਂ ਪਾਇਆ ਕਿਉਂਕਿ ਆਪਾਂ ਕੱਢੇ ਨੇ ਪਕੌੜੇ ਤੇ ਬਹੁਤ ਜ਼ਿਆਦਾ ਤੇਲ ਗਰਮ ਆ ਜਿਹੜਾ, ਉਸ ਕਰਕੇ ਆਪਾਂ ਪਹਿਲਾਂ ਜਿਹੜੇ ਇਹ ਪਿਆਜ਼ ਪਾ ਦਿੱਤੇ ਨੇ। ਤੇ ਲਓ ਜੀ, ਹੁਣ ਤੇਲ ਆ ਜਿਹੜਾ ਕੁਛ ਹੱਦ ਤੱਕ ਠੰਡਾ ਹੋ ਗਿਆ। ਇੱਦਾਂ ਪਿਆਜ਼ਾਂ ਨੂੰ ਥੋੜ੍ਹਾ ਜਿਹਾ ਸਾਈਡ ਤੇ ਕਰ ਦਿਆਂਗੇ। ਤੇ ਇੱਥੇ ਆਪਾਂ ਜੀਰਾ ਪਾਉਣਾ ਆ। ਲੂਣਦਾਨੀ ਕਿੱਧਰ ਗਈ? ਜੀਰਾ, ਮੈਂ ਜੀਰਾ ਵੀ ਪਾਉਣ ਵਾਲਾ ਹੈ, ਲੂਣਦਾਨੀ ਚ ਖਾਲੀ ਖਾਲੀ ਹੋਈ ਵੀ ਆ। ਇਹ ਕਰਤਾ ਇੱਧਰ ਵੀ ਆਇਆ, ਨਹੀਂ ਪਤਾ ਕਿੱਥੇ ਆ। ਕਮਾਲ ਹੋ ਗਈ। ਲਓ ਜੀ, ਇਹਦੇ ਵਿੱਚ ਹੀ ਆਪਾਂ ਪਾ ਦਿੰਦੇ ਹਾਂ ਜੀਰਾ। ਮੈਂ ਥੋੜਾ ਹੀ ਪਾਇਆ ਵਾ। ਤੇ ਪਿਆਜ਼ ਆਪਾਂ ਭੁੰਨ ਲਏ ਆ, ਕਾਫੀ ਹੱਦ ਤੱਕ ਭੁੱਜ ਗਏ ਆ। ਇਹ ਆਪਾਂ ਛੇ ਸੱਤ ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਆ ਜਿਹੜੀਆਂ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਆਪਾਂ ਆਲੂ ਪਾ ਦਿਆਂਗੇ, ਕਿਉਂਕਿ ਆਲੂਆਂ ਨੂੰ ਕੜੀ ਨਾਲੋਂ ਜਿਹੜਾ ਵੱਖਰਾ ਭੁੰਨਣਾ ਪੈਂਦਾ ਵਾ। ਇਹ ਮੇਰਾ ਮਤਲਬ ਮੈਂ ਇਦਾਂ ਹੀ ਕੜੀ ਬਣ ਮੈਨੂੰ ਵਧੀਆ ਲੱਗਦੀ ਹੈ, ਮੈਂ ਪਸੰਦ ਕਰਦੀ ਹਾਂ ਇਸ ਤਰੀਕੇ ਨਾਲ, ਟੇਸਟੀ ਲੱਗਦੀ ਹੈ। ਹੁਣ ਇਹਨਾਂ ਨੂੰ ਆਪਾਂ ਭੁੰਨ ਲੈਂਦੇ ਹਾਂ। ਜਦ ਤੱਕ ਇਹ ਭੁੰਨਦੇ ਆਪਾਂ ਕੱਟਦੇ ਹਾਂ ਟਮਾਟਰ। ਟਮਾਟਰ ਪਾਉਂਗੀ ਅੱਜ ਮੈਂ ਕੜੀ ਵਿੱਚ, ਮੰਮੀ ਪਾਉਂਦੀ ਪਾਉਂਦੀ ਆ ਸਬਜ਼ੀ ਦੇ ਵਿੱਚ, ਤੇ ਫਿਰ ਮੈਂ ਉੱਧਰੋਂ ਲਿਆਈ ਚੱਕ ਕੇ ਟਮਾਟਰ ਇੱਕ। ਮੀਂਹ ਆ ਗਿਆ ਜੀ, ਮੀਂਹ ਨਹੀਂ ਹਟਦਾ, ਬਹੁਤ ਦੁਖੀ ਕੀਤੇ ਪਏ ਆ। ਤੇ ਆਪਾਂ ਕੱਟਦੇ ਪਏ ਆ ਟਮਾਟਰ, ਸਤਾਏ ਪਏ ਆ ਮੀਂਹ ਨੇ ਤਾਂ।
ਮੰਮੀ ਦੁੱਧੂ ਨਾ ਹਨਾ ਦੁੱਧੂ ਨਾ ਚਾਕੂ ਫੜਾ ਦੇ ਤਾ।
ਲਿਆਂਦਾ ਮੈਂ ਟਮਾਟਰ ਆਪਾਂ ਕੱਟਿਆ ਜੀ ਬਰੀਕ ਬਰੀਕ, ਵੱਡਾ ਟਮਾਟਰ ਹੀ ਸੀਗਾ। ਅੱਜ ਆਪਾਂ ਬੀਜ ਵਗੈਰਾ ਕੁਛ ਨਹੀਂ ਕੱਢਿਆ, ਬਸ ਇਦਾਂ ਹੀ ਕੱਟਤਾ।
ਦਾਦੀ ਦਾਦੀ ਨੇ ਨਾ ਕਦੇ ਕੱਲਾ ਭਰਤਾ ਭੇਜੀ ਸੀ।
ਲਓ ਜੀ, ਟਮਾਟਰ ਵੀ ਆਪਣਾ ਕੱਟ ਹੋ ਗਿਆ ਤੇ ਇਹ ਵੀ ਆਪਾਂ ਜਿਹੜਾ ਹੈਗਾ ਆ ਕੜਾਹੀ 'ਚ ਪਾ ਦਿੰਨੇ ਆ। ਤੇ ਇਹਨੂੰ ਕਰ ਦਿੰਨੇ ਸਾਈਡ ਤੇ, ਭਾਂਡੇ ਧੋਣ ਵਾਲੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਸੇਕ ਲਵਾਉਣਾ ਹੈ। ਤੇ ਨਾਲ ਨਾਲ ਆਪਾਂ ਕਰਦੇ ਆ ਬੇਸਣ ਦਾ ਘੋਲ ਤਿਆਰ। ਮੈਂ ਜ਼ਿਆਦਾ ਜਿਹੜੀ ਹੈਗੀ ਆ ਕੜੀ ਨਹੀਂ ਬਣਾਉਣੀ ਹੈਗੀ, ਥੋੜ੍ਹੀ ਓ ਬਣਾਉਣੀ ਆ। ਜਿਹੜੇ ਪਕੌੜੇ ਆਪਾਂ ਕੱਢੇ ਨੇ ਅੱਧੇ ਪਾਵਾਂਗੇ ਇਹਦੇ ਵਿੱਚ, ਥੋੜ੍ਹੀ ਪਾਵਾਂਗੇ ਮੁੱਠੀ ਕੁ ਬਸ, ਕਿਉਂਕਿ ਇਹ ਮਟੀਰੀਅਲ ਵੀ ਜ਼ਿਆਦਾ ਹੋ ਗਿਆ ਨਾ। ਪਕੌੜੇ ਤਾਂ ਕੜੀ ਤਾਂ ਬਹਾਨਾ ਹੀ ਹੁੰਦਾ, ਖਾਣੇ ਤਾਂ ਪਕੌੜੇ ਹੁੰਦੇ ਆ, ਉਹ ਗੱਲ ਹੋਈ ਹੋਈ ਆ। ਤੁਸੀਂ ਜਿੰਨਾ ਕੁ ਵੇਸਣ ਲੈਣਾ ਆ ਲੈ ਸਕਦੇ ਹੋ। ਮੈਂ ਇੱਥੇ ਇੱਕ ਕੌਲੀ ਆ ਜਿਹੜੀ ਵੇਸਣ ਦੀ ਆ ਜਿਹੜੀ ਲੈ ਲਈ ਆ। ਤੇ ਅੱਜ ਆਪਾਂ ਹੱਥ ਨਾਲ ਹੀ ਘੋਲ ਦਿੰਦੇ ਆ। ਵੈਸੇ ਮੈਂ ਚਮਚੇ ਨਾਲ ਘੋਲਦੀ ਹੁੰਦੀ ਆ, ਤੇ ਅੱਜ ਆਪਾਂ ਜਿਹੜਾ ਹੈਗਾ ਆ ਹੱਥ ਨਾਲ ਹੀ ਬੈਟਰ ਜਿਹੜਾ ਤਿਆਰ ਕਰ ਲੈਂਦੇ ਆ। ਦਹੀਂ ਵੀ ਪਾ ਲੈਂਦੇ ਆ ਕੜੀ 'ਚ ਕਈ ਹਨਾ, ਉਹ ਵਧੀਆ ਲੱਗਦੀ ਖੱਟੀ ਜਿਹੀ, ਖੱਟ ਮਿੱਠੀ ਜਿਹੀ ਹੁੰਦੀ ਆ, ਪਰ ਮੈਂ ਘੱਟ ਪਾਉਂਦੀ ਆ ਕਿਉਂਕਿ ਨਾ ਫਿਰ ਬੱਚੇ ਕਹਿ ਦਿੰਦੇ ਮੰਮਾ ਖੱਟੀ ਹੋ ਗਈ ਕੜੀ, ਇਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਕੜੀ ਖੱਟੀ ਹੋ ਗਈ। ਨਾਲ ਨਾਲ ਆਪਾਂ ਇਹ ਸਮਾਨ ਵੀ ਹਿਲਾਉਂਦੇ ਰਹਿੰਦੇ ਹਾਂ। ਇਹੀ ਉਹੀ ਉਹੀ ਕੜਾਹੀ ਹੈ ਜਿਹੜੀ ਦੇ ਵਿੱਚ ਆਪਾਂ ਜਿਹੜਾ ਹੈਗਾ ਆ ਪਕੌੜਿਆਂ ਦਾ ਬੈਟਰ ਘੋਲਿਆ ਸੀਗਾ, ਇਸੇ ਵਿੱਚ ਹੀ ਆਪਾਂ ਜਿਹੜਾ ਹੈਗਾ ਆ ਕੜੀ ਵਾਲਾ ਜਿਹੜਾ ਬੈਟਰ ਆ ਘੋਲ ਲਾਂਗੇ।
ਦੋ ਦਿਨ ਰੱਬ ਧੁੱਪ ਕੱਢ ਕੇ ਥੱਕ ਗਏ। ਇਹਦੇ ਵਿੱਚ ਗੰਢ ਨਹੀਂ ਰਹਿਣੀ ਚਾਹੀਦੀ ਕੋਈ ਵੀ ਬੈਟਰ ਦੇ ਵਿੱਚ, ਤੇ ਪਤਲਾ ਕਰਾਂਗੇ, ਰੱਖਾਂਗੇ ਇਹਨੂੰ, ਕਿਉਂਕਿ ਜਿਹੜਾ ਵੇਸਣ ਆ ਨਾ ਜਦੋਂ ਪੱਕਦਾ ਆ ਤਾਂ ਗਾੜਾ ਹੋ ਜਾਂਦਾ। ਕੜੀ ਬਣਾਉਣ ਤੋਂ, ਕੋਈ ਵੀ ਦਾਲ ਸਬਜ਼ੀ ਬਣਾਉਣ ਤੋਂ ਪਹਿਲਾਂ ਆਪਾਂ ਹੱਥ ਆ ਜਿਹੜੇ ਚੰਗੀ ਤਰ੍ਹਾਂ ਵਾਸ਼ ਕਰਨੇ ਚਾਹੀਦੇ ਆ। ਮੈਂ ਦੋ ਤਿੰਨ ਵਾਰ ਸਾਬਣ ਨਾਲ ਧੋ ਕੇ ਫਿਰ ਸਬਜ਼ੀ ਪਾਣੀ ਬਣਾਉਣ ਲੱਗ ਜਾਂਦੀ ਹਾਂ। ਇਹ ਆਪਣਾ ਬੈਟਰ ਰੈਡੀ ਹੋ ਗਿਆ। ਮੈਂ ਧੋਲਾ ਹੱਥ। ਇੱਕ ਨਾਲ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਤੁਸੀਂ ਲੂਣ ਮਿਰਚ ਇਹਦੇ ਵਿੱਚ ਤੜਕੇ ਵਿੱਚ ਪਾਉਣਾ ਚਾਹੋ ਤੜਕੇ 'ਚ ਪਾ ਸਕਦੇ ਹੋ, ਤੁਸੀਂ ਚਾਹੋ ਤਾਂ ਇਹ ਬੈਟਰ ਦੇ ਵਿੱਚ ਜਿਹੜਾ ਆ ਘੋਲ ਸਕਦੇ ਹੋ। ਤੇ ਜਿਹੜਾ ਇਹ ਵਾਲਾ ਮਸਾਲਾ ਆਪਾਂ ਭੁੰਨ ਰਹੇ ਆ, ਇਹਨੂੰ ਓਨਾ ਟਾਈਮ ਭੁੰਨਣਾ ਜਿੰਨਾ ਚਿਰ ਜਿਹੜੇ ਆ ਆਲੂ ਆ ਜਿਹੜੇ ਪੱਕ ਨਹੀਂ ਜਾਂਦੇ। ਥੋੜਾ ਹੋਰ ਪਕਾ ਲੈਂਦੇ ਆ। ਤੇ ਆਲੂ ਜਿੰਨੇ ਤੁਸੀਂ ਬਰੀਕ ਕੱਟੋਗੇ ਓਨਾ ਵਧੀਆ ਰਹੂਗਾ, ਹਨਾ। ਬਸ ਥੋੜਾ ਹੋਰ ਸੇਕ ਲੱਗੂਗਾ। ਲਓ ਜੀ, ਆਲੂ ਆ ਜਿਹੜੇ ਆਪਣੇ ਪੱਕ ਗਏ ਆ, ਬਿਲਕੁਲ ਸੌਫਟ ਹੋ ਗਿਆ, ਦੇਖ ਲਓ, ਉਹੀ ਕੜਛੀ ਨਾਲ ਟੁੱਟ ਰਹੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ ਜਿਹੜਾ ਆਪਾਂ ਪਾਉਣਾ ਆ, ਹਲਦੀ ਤੇ ਬਸ ਨਮਕ ਹੀ ਪਾਉਣਾ ਆ। ਹਰੀ ਮਿਰਚ ਆਪਾਂ ਨੇ ਆਲਰੇਡੀ ਪਾ ਰੱਖੀ ਆ। ਟਿਕ ਜਾਵੇ ਭਾਈ। ਚਮਚਾ ਹਲਦੀ ਦਾ ਪਾਤਾ, ਚਮਚਾ ਪਾ ਦਿਆਂਗੇ ਆਪਾਂ ਇਹਦੇ ਵਿੱਚ ਨਮਕ ਦਾ, ਤੇ ਬਸ ਹੋਰ ਮੈਂ ਕੋਈ ਮਸਾਲਾ ਇਹਦੇ ਵਿੱਚ ਐਡ ਨਹੀਂ ਕਰਦੀ। ਮੈਂ ਕਿਸੇ ਸਬਜ਼ੀ 'ਚ ਵੀ ਗਰਮੀ ਦੇ ਵਿੱਚ ਮਸਾਲੇ ਬਹੁਤ ਘੱਟ ਵਰਤਦੇ ਹਾਂ। ਤੁਸੀਂ ਦੇਖਿਆ ਹੀ ਆ ਨਾ ਪਿਛਲੀਆਂ ਰੈਸਪੀਆਂ ਦੇ ਵਿੱਚ ਵੀ ਜਿਹੜੀਆਂ ਮੈਂ ਦਿੱਤੀਆਂ ਨੇ ਕੁਕਿੰਗ ਕਰਦਿਆਂ ਨੂੰ, ਤਾਂ ਮੈਂ ਬਹੁਤ ਘੱਟ ਆ ਜਿਹੜੇ ਮਸਾਲੇ ਯੂਜ਼ ਕਰ ਸਕਦੀ ਕਰਦੀ ਹਾਂ। ਅਸੀਂ ਗਰਮੀ 'ਚ ਵੀ ਘੱਟ ਹੀ ਮਸਾਲੇ ਯੂਜ਼ ਕਰਦੇ ਹਾਂ। ਜੇ ਮਸਾਲਾ ਲੈਣਾ ਵੀ ਆ ਤਾਂ ਅਸੀਂ ਘਰ ਦਾ ਮਸਾਲਾ ਬਣਾ ਕੇ ਤਿਆਰ ਕਰਨਾ ਹੁੰਦਾ ਵਾ। ਸੁੱਕੇ ਖੜੇ ਮਸਾਲੇ ਲੈ ਲਈਦੇ ਤੇ ਘਰੇ ਪੀਹ ਲਈਦੇ ਆ। ਲਓ ਜੀ, ਇਹ ਆਪਣਾ ਜਿਹੜਾ ਸਾਰਾ ਸਮਾਨ ਤਿਆਰ ਹੋ ਗਿਆ। ਤੇ ਹੁਣ ਜਿਹੜਾ ਇਹ ਬੇਸਣ ਆਪਾਂ ਘੋਲਿਆ ਆ, ਇਹਨੂੰ ਇੱਕ ਵਾਰੀ ਹਿਲਾ ਲੈਣਾ ਆ ਇੱਦਾਂ, ਚਮਚੇ ਨਾਲ ਹਿਲਾ ਲਓ ਚਾਹੇ ਕਿੱਦਾਂ ਵੀ ਹੈ ਨਾ, ਇਹਨੂੰ ਘੋਲ ਲੈਣਾ ਇੱਕ ਵਾਰੀ ਦੁਬਾਰਾ। ਤੇ ਫਿਰ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਕੜਾਹੀ ਵਿੱਚ ਪਾ ਦੇਣਾ। ਜਿਹੜੇ ਤੁਸੀਂ ਦਹੀਂ ਲੱਸੀ ਪਾਉਣੀ ਆ ਨਾ, ਉਹ ਬੈਟਰ ਦੇ ਵਿੱਚ ਘੋਲਣੀ ਆ, ਜਿਹੜਾ ਬੈਟਰ ਘੋਲਿਆ ਵਾ ਆਪਾਂ ਉਹਦੇ ਵਿੱਚ ਘੋਲ ਲੈਣੀ ਆ। ਤੇ ਪਾਣੀ ਦੀ ਜੇ ਹੋਰ ਜ਼ਰੂਰਤ ਪਵੇ ਤਾਂ ਬਾਅਦ ਵਿੱਚ ਆਪਾਂ ਜਿਹੜਾ ਪਾ ਲੈਣਾ ਆ। ਇਹ ਆਪਾਂ ਇੱਕ ਕੌਲੀ ਬੇਸਣ ਦੇ ਵਿੱਚ ਇੱਕ ਕੱਪ ਆ ਜਿਹੜਾ ਪਾਣੀ, ਜਾਣੀ ਕਿ ਹਾਂ ਇੱਕ ਕੱਪ ਪਾਣੀ ਆਪਾਂ ਇਹਦੇ ਵਿੱਚ ਪਾ ਲਿਆ।
ਤੇ ਪਾਵਾਂਗੇ ਥੋੜਾ ਪਾਣੀ ਕਿਉਂਕਿ ਗਾੜੀ ਹੋ ਕੇ ਗਾੜਾ ਹੋ ਗਿਆ ਵੇਸਣ। ਦੋ ਕੱਪ ਪਾਣੀ ਦੇ ਆਪਾਂ ਪਾ ਦੇਣੇ ਨੇ ਇਹਦੇ ਵਿੱਚ, ਫਿਰ ਜਿਹੜਾ ਚੰਗੀ ਤਰ੍ਹਾਂ ਕੜੀ ਆ ਪੱਕਦੀ ਆ। ਜਿਹੜੀ ਦਹੀਂ ਪਾ ਕੇ ਤੁਸੀਂ ਕੜੀ ਬਣਾਓਗੇ ਨਾ, ਉਹਦੇ 'ਚ ਕੜਛੀ ਮਾਰਨੋਂ ਨਹੀਂ ਬਿਲਕੁਲ ਵੀ ਹਟਣਾ, ਦਹੀਂ ਜਾਂ ਲੱਸੀ ਪਾਉਂਗੇ ਤਾਂ, ਕਿਉਂਕਿ ਫਿਰ ਉਹ ਫਟ ਜਾਂਦੀ ਆ। ਜਿੰਨੀ ਆਪਾਂ ਕੜਛੀ ਮਾਰਾਂਗੇ ਉਨੀ ਵਧੀਆ ਰਹੂਗੀ ਕੜੀ। ਇਹਦੇ 'ਚ ਵੀ ਵੈਸੇ ਮੈਂ ਕੜਛੀ ਮਾਰਦੀ ਰਹਿੰਦੀ ਹੁੰਦੀ ਹਾਂ, ਮੈਂ ਹਟਦੀ ਨਹੀਂ ਹੁੰਦੀ ਹੈਗੀ, ਫਿਰ ਫਟਦੀ ਨਹੀਂ। ਬਹੁਤ ਵਧੀਆ ਕੜੀ ਬਣ ਕੇ ਜਿਹੜੀ ਤਿਆਰ ਹੁੰਦੀ ਆ। ਤੁਸੀਂ ਦੇਖ ਹੀ ਸਕਦੇ ਹੋ ਨਾ ਕਿੰਨੀ ਵਧੀਆ ਬਣੀ ਆ। ਇਹਨੂੰ ਉਬਾਲਾ ਆ ਜਾਵੇ, ਫਿਰ ਇਹਦੇ 'ਚ ਪਾਵਾਂਗੇ ਆਪਾਂ ਪਕੌੜੇ। ਕੜਛੀ ਮਾਰਦੇ ਤੁਸੀਂ ਕਹੋਗੇ ਉਬਾਲੇ ਦਾ ਕਿੱਦਾਂ ਪਤਾ ਲੱਗੂ, ਤੇ ਬੁਲਬੁਲੇ ਜਿਹੇ ਛੱਡਣ ਲੱਗ ਜੂਗੀ ਕੜੀ। ਲਓ ਜੀ, ਦੇਖੋ ਬੁਲਬੁਲੇ ਬਣਨ ਲੱਗ ਗਏ ਨਾ ਇਦਾਂ। ਜਦੋਂ ਇਸ ਤਰ੍ਹਾਂ ਕਰਨ ਲੱਗ ਜੇ, ਮੰਨ ਲਓ ਆਪਣੀ ਕੜੀ ਤਿਆਰ ਆ। ਤੇ ਇਹਦੇ ਵਿੱਚ ਮੈਂ ਜਿਹੜੀ ਹੈਗੀ ਆ ਮੁੱਠੀ ਇੱਕ ਪਕੌੜਿਆਂ ਦੀ ਪਾ ਦੇਣੀ ਆ। ਤੇ ਲਓ ਜੀ, ਆਪਣਾ ਕੜੀ ਪਕੌੜਾ ਬਣ ਕੇ ਜਿਹੜਾ ਆ ਬਿਲਕੁਲ ਤਿਆਰ ਆ। ਤੇ ਹੁਣ ਇਹਨੂੰ ਆਪਾਂ ਕਰ ਦਿੰਦੇ ਹਾਂ ਮਿਕਸ। ਤੁਸੀਂ ਵੱਧ ਵੀ ਪਾ ਸਕਦੇ ਹੋ ਪਕੌੜੇ, ਪਰ ਮੈਂ ਇੱਕ ਮੁੱਠੀ ਜਿਹੜੀ ਪਕੌੜਿਆਂ ਦੀ ਪਾ ਦਿੱਤੀ ਆ। ਤੇ ਕੜੀ ਪਕੌੜਾ ਆਪਣਾ ਰੈਡੀ ਆ। ਤੇ ਗੈਸ ਕਰ ਦਿਆਂਗੇ ਬੰਦ ਤੇ ਢੱਕਣ ਦੇਵਾਂਗੇ ਲਗਾ। ਦੇਖ ਲਓ, ਕੜਛੀ ਆਪਾਂ ਮਾਰਦੇ ਰਹੇ ਆ ਤੇ ਬਿਲਕੁਲ ਵੀ ਕੜੀ ਜਿਹੜੀ ਆਪਣੀ ਫਟੀ ਨਹੀਂ ਹੈਗੀ, ਬਹੁਤ ਵਧੀਆ ਬਣੀ ਆ। ਜੇ ਬਈ ਤੁਹਾਨੂੰ ਵਧੀਆ ਲੱਗੀ ਰੈਸਪੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। Thank you.